20-25 ਮਿੰਟ 'ਚ, ਅੱਧੇ ਘੰਟੇ 'ਚ ਪਹੁੰਚ ਜਾਵਾਂਗੇ fazilaka. ਉਵੇਂ ਹੀ 10 ਮਿੰਟਾਂ ਬਾਅਦ phone ਆ ਗਿਆ ਵੀ ਕਾਰ ਦਾ ਐਕਸੀਡੈਂਟ ਹੋ ਗਿਆ। ਇਹ ਦੇਖੋ, ਚਾਰ ਜਣੇ ਸੀਗੇ ਜੀ, ਜਿਹਦੇ ਵਿੱਚੋਂ ਇੱਕ ਜਣਾ ਪਹਿਲਾਂ ਪਿੱਛੇ jalalabad ਉਤਰ ਗਿਆ। ਤਿੰਨ ਜਣੇ ਸੀਗੇ, ਦੋ ਦੀ ਮੌਤ ਹੋ ਗਈ, ਇੱਕ ਸੀਰੀਅਸ ਹੈ, ਮਤਲਬ ਇੱਕ ਠੀਕ ਹੈ ਪੋਜੀਸ਼ਨ ਮਤਲਬ।
ਕਹਿੰਦੇ ਨੇ ਕਿ ਜਦੋਂ ਕਿਸੇ ਦੀ ਜਿੱਥੇ ਲਿਖੀ ਹੋਵੇ ਤਾਂ ਪਰਮਾਤਮਾ ਉਸ ਨੂੰ ਉੱਥੇ ਲੈ ਜਾਂਦਾ ਹੈ ਤੇ ਜਿਸ ਦੀ ਜਾਨ ਬਖਸ਼ਣੀ ਹੋਵੇ ਉੱਥੇ ਵੀ ਆਪ ਹੀ ਬਰਾਬਰ ਖਲੋ ਕੇ ਉਸ ਦੀ ਜਾਨ ਬਚਾ ਲੈਂਦਾ ਹੈ। ਜੀ ਹਾਂ, ਇਹ ਗੱਲ ਅਸੀਂ ਨਹੀਂ, ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਤਸਵੀਰਾਂ 'ਚ ਦਿਖਾਈ ਦੇ ਰਹੀ ਇਹ ਚਕਨਾਚੂਰ ਹੋਈ ਗੱਡੀ ਜੋ ਕਿ ਇੱਕ ਦਰਖਤ ਦੇ ਵਿੱਚ ਜਾ ਵੱਜੀ ਤੇ ਜਿਸ ਦੇ ਪਰਖੱਚੇ ਥਾਈਂ ਉੱਡ ਗਏ ਨੇ। ਦਰਅਸਲ ਇਹ ਭਿਆਨਕ ਹਾਦਸੇ ਦੀਆਂ ਤਸਵੀਰਾਂ ਪੰਜਾਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕਾਰ ਦੇ ਵਿੱਚ ਸਵਾਰ ਹੋ ਕੇ ਕੁਝ ਦੋਸਤ ਜਾ ਰਹੇ ਸਨ ਤਾਂ ਉਸ ਵੇਲੇ ਉਹਨਾਂ ਦੇ ਨਾਲ ਇਹ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇਹ ਗੱਡੀ ਜਿਸ ਦੇ ਵਿੱਚ ਇਹ ਦੋਸਤ ਸਵਾਰ ਸੀ ਉਸ ਦੇ ਪਰਖੱਚੇ ਉੱਡ ਗਏ ਨੇ ਤੇ ਇਸ ਹਾਦਸੇ ਦੇ ਵਿੱਚ ਦੋ ਦੋਸਤਾਂ ਦੀ ਮੌਤ ਹੋ ਗਈ ਹੈ। ਦਰਅਸਲ ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਪਾਰਟੀ ਤੋਂ ਪਰਤ ਰਹੇ ਦੋਸਤਾਂ ਦੀ ਗੱਡੀ ਜਿਸ ਦੇ ਵਿੱਚ ਉਹ ਸਵਾਰ ਹੋ ਕੇ ਆ ਰਹੇ ਸਨ, ਉਹ ਹਾਦਸਾਗ੍ਰਸਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਜਿਸ ਵਿਅਕਤੀ ਦੀ ਮੌਤ ਹੋਈ ਹੈ ਉਸ ਦੀ ਆਪਣੀ ਪਤਨੀ ਦੇ ਨਾਲ ਕੁਝ ਸਮਾਂ ਪਹਿਲਾਂ phone ਤੇ ਗੱਲ ਹੁੰਦੀ ਹੈ ਤੇ ਜਿਸ ਤੋਂ ਬਾਅਦ ਉਸ ਦੀ ਮੌਤ ਦੀ ਖਬਰ ਉਸ ਦੇ ਪਰਿਵਾਰ ਨੂੰ ਪਹੁੰਚਦੀ ਹੈ, ਕਿਉਂਕਿ ਜਿਸ ਦੀ ਜਿੱਥੇ ਲਿਖੀ ਸੀ ਹੋਣੀ ਉਸ ਨੂੰ ਉੱਥੇ ਲੈ ਗਈ, ਜਦਕਿ ਕਾਰ ਦੇ ਵਿੱਚ ਸਵਾਰ ਬਾਕੀ ਲੋਕਾਂ ਦੇ ਵਿੱਚੋਂ ਜਿੱਥੇ ਜਿਸ ਦੋਸਤ ਨੇ ਆਪਣੇ ਸਟਾਪੇਜ ਤੇ ਉਤਰਨਾ ਸੀ ਉਹ ਉੱਥੇ ਉਤਰ ਜਾਂਦੇ ਨੇ ਤੇ ਜਿਸ ਦੇ ਚੱਲਦਿਆਂ ਉਹਨਾਂ ਦੀ ਜਾਨ ਬਚ ਜਾਂਦੀ ਹੈ। ਪਰ ਗੱਡੀ ਦੇ ਵਿੱਚ ਸਵਾਰ ਇੱਕ ਵਿਅਕਤੀ ਜਿਸ ਦੀ ਕਿ ਆਪਣੀ ਪਤਨੀ ਦੇ ਨਾਲ ਕੁਝ ਸਮਾਂ ਪਹਿਲਾਂ phone ਤੇ ਗੱਲ ਹੁੰਦੀ ਹੈ ਤੇ ਉਹ ਕਹਿੰਦਾ ਹੈ ਕਿ ਉਹ ਕੁਝ ਮਿੰਟਾਂ ਦੇ ਵਿੱਚ ਹੀ ਪਹੁੰਚ ਜਾਏਗਾ, ਪਰ ਇੰਨੀ ਹੀ ਦੇਰ ਦੇ ਵਿੱਚ ਕੁਝ ਸਮਾਂ ਲੰਘਣ ਤੋਂ ਬਾਅਦ ਉਸ ਦੀ ਗੱਡੀ ਹਾਦਸਾਗ੍ਰਸਤ ਹੋ ਜਾਂਦੀ ਹੈ ਤੇ ਗੱਡੀ ਦੇ ਵਿੱਚ ਸਵਾਰ ਵਿਅਕਤੀਆਂ ਦੇ ਵਿੱਚੋਂ ਇੱਕ ਵਿਅਕਤੀ ਜਿਸ ਦੀ ਕਿ ਆਪਣੀ ਪਤਨੀ ਦੇ ਨਾਲ phone ਤੇ ਗੱਲਬਾਤ ਹੋਈ ਸੀ ਉਹ ਘਰ ਨਹੀਂ ਪਹੁੰਚ, ਉਸ ਦੇ ਇਸ ਹਾਦਸੇ ਦੇ ਵਿੱਚ ਸਾਹ ਹੀ ਮੁੱਕ ਜਾਂਦੇ ਨੇ। ਜਾਣਕਾਰੀ ਦੇ ਮੁਤਾਬਿਕ ਸ਼ੁਭਮ ਧੂੜੀਆਂ ਪੁੱਤਰ ਅਤੇ ਸਾਜਨ ਮਦਾਨ ਦੀ ਮੌਤ ਹੋ ਗਈ ਹੈ ਤੇ ਗੁਰਵਿੰਦਰ ਸਿੰਘ ਵਾਸੀਆਂ fazilka ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ, ਜੋ ਕਿ bathinda ਤੋਂ ਇੱਕ ਨਿੱਜੀ ਕੰਪਨੀ ਦੀ ਪਾਰਟੀ ਫੰਕਸ਼ਨ ਤੋਂ ਵਾਪਸ ਆ ਰਹੇ ਸਨ ਤਾਂ ਰਸਤੇ ਦੇ ਵਿੱਚ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਇੱਕ ਦੋਸਤ ਦੇ ਦੱਸਣ ਦੇ ਮੁਤਾਬਿਕ ਉਹਨਾਂ ਨੇ ਆਪਣੇ ਇੱਕ ਦੋਸਤ ਨੂੰ jalalabad ਛੱਡਿਆ ਤੇ ਉਸ ਤੋਂ ਬਾਅਦ ਕਰੀਬ 10 ਮਿੰਟ ਬਾਅਦ ਇਹ ਭਿਆਨਕ ਹਾਦਸਾ ਵਾਪਰ ਗਿਆ।
ਦੇਖੋ ਜੀ, ਬਠਿੰਡੇ ਤੋਂ ਆ ਰਹੇ ਸੀਗੇ, ਤੇ ਘਰ ਗੱਲ ਹੋਈ ਵੀ ਕਿੱਥੇ ਪਹੁੰਚ ਗਏ, ਮਤਲਬ ਉਹਨਾਂ ਦੇ ਵਾਈਫ ਨੇ phone ਕੀਤਾ ਵੀ ਕਿੱਥੇ ਪਹੁੰਚ ਗਏ ਤੁਸੀਂ? ਕਹਿੰਦੇ ਵੀ ਮੈਂ jalalabad ਪਿੱਛੇ ਇੱਕ ਜਣੇ ਨੂੰ ਉਤਾਰਿਆ ਹੈ ਤੇ ਹੁਣ ਪੰਪ ਤੇ ਰੁਕੇ ਆ, ਬਸ ਐਗਜ਼ੈਕਟ ਸਿੱਧਾ ਬਸ 20-25 ਮਿੰਟ 'ਚ, ਅੱਧੇ ਘੰਟੇ 'ਚ ਪਹੁੰਚ ਜਾਂਗੇ fazilaka.
ਠੀਕ ਹੈ।
ਉਵੇਂ ਹੀ 10 ਮਿੰਟਾਂ ਬਾਅਦ phone ਆ ਗਿਆ ਵੀ ਕਾਰ ਦਾ ਐਕਸੀਡੈਂਟ ਹੋ ਗਿਆ। ਤੇ ਚਲੋ ਜੀ, ਉਸ ਤੋਂ ਬਾਅਦ ਅਸੀਂ ਗਏ, ਉੱਥੇ ਜਾ ਕੇ ਦੇਖਿਆ ਤੇ ਲਾਸ਼ ਮਿਲੀ ਹੈ। ਇਹ ਦੇਖੋ, ਚਾਰ ਜਣੇ ਸੀਗੇ ਜੀ, ਜਿਹਦੇ ਵਿੱਚੋਂ ਇੱਕ ਜਣਾ ਪਹਿਲਾਂ ਪਿੱਛੇ jalalabad ਉਤਰ ਗਿਆ, ਤਿੰਨ ਜਣੇ ਸੀਗੇ, ਦੋ ਦੀ ਮੌਤ ਹੋ ਗਈ, ਇੱਕ ਸੀਰੀਅਸ ਹੈ, ਮਤਲਬ ਇੱਕ ਠੀਕ ਹੈ ਪੋਜੀਸ਼ਨ, ਮਤਲਬ ਵੀ ਉਹਨੂੰ ਲੈ ਗਏ।
ਕੀ ਨਾਮ ਹੈ ਜਿਨ੍ਹਾਂ ਦੀ ਡੈਥ ਹੋਈ ਹੈ?
ਜਿਹਨਾਂ ਦੀ ਡੈਥ ਹੋਈ ਹੈ, ਸ਼ੁਭਮ ਧੁੜੀਆ ਜੀ।
ਦੂਸਰੇ ਦਾ ਕੀ ਨਾਮ ਹੈ ਜੀ?
ਦੂਸਰੇ ਦਾ ਜੀ ਮਦਾਨ, ਉਹਨਾਂ ਦਾ ਸਾਜਨ ਮਦਾਨ।
ਇਹ ਕੀ ਕਾਰਨ ਕੀ ਬਣਿਆ ਹਾਦਸੇ ਦਾ?
ਕਾਰਨ ਦੇਖੋ ਜੀ, ਪਿੰਡ ਵਾਲੇ ਕਹਿ ਰਹੇ ਆ ਵੀ ਟਾਇਰ ਫਟਿਆ।
ਇਹ ਗੱਡੀ ਟਾਇਰ ਫਟਣ ਤੋਂ ਬਾਅਦ ਕਿਸ ਵਿੱਚ ਵੱਜਣ ਨਾਲ ਇਹ ਹਾਦਸਾ ਹੋਇਆ?
ਟਾਇਰ ਫਟਣ ਤੋਂ ਬਾਅਦ ਕਹਿੰਦੇ ਟਾਇਰ ਉਤਰ ਵੀ ਗਿਆ ਚਲਦੀ ਦਾ।
ਠੀਕ ਹੈ।
ਤੇ ਉਵੇਂ ਹੀ ਬਸ ਗੱਡੀ ਇੱਕ ਦੋ ਵਾਰੀ ਪਲਟੀ ਖਾਧੀ ਹੈ।
ਹਾਦਸੇ ਦੀਆਂ ਤਸਵੀਰਾਂ ਕਾਫੀ ਭਿਆਨਕ ਨੇ ਤੇ ਇਹ ਹਾਦਸਾ ਸਵੇਰੇ ਤੜਕੇ 3 ਵਜੇ ਵਾਪਰਿਆ, ਜਿੱਥੇ ਕਿ jalalabad ਫਿਰੋਜ਼ਪੁਰ fazilaka ਰੋਡ ਸਥਿਤ ਪਿੰਡ ਲਮੋਚੜ ਕਲਾਂ ਦੇ ਨੇੜੇ 3 ਵਜੇ ਕਾਰ ਸਫੈਦੇ ਦੇ ਵਿੱਚ ਜਾ ਵੱਜੀ ਅਤੇ ਇਹ ਭਿਆਨਕ ਸੜਕੀ ਹਾਦਸਾ ਵਾਪਰ ਗਿਆ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ, ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਗੱਡੀ ਪੂਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਤੇ ਇਸ ਹਾਦਸੇ ਤੋਂ ਬਾਅਦ ਲੋਕਾਂ ਦੇ ਸਹਿਯੋਗ ਦੇ ਨਾਲ ਕਾਫੀ ਮੁਸ਼ੱਕਤ ਕਰਨ ਤੋਂ ਬਾਅਦ ਲਾਸ਼ਾਂ ਨੂੰ ਕਾਰ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਜਿਸ ਦੇ ਵਿੱਚ ਸ਼ੁਭਮ ਧੂੜੀਆਂ ਪੁੱਤਰ ਅਤੇ ਸਾਜਨ ਮਦਾਨ ਦੀ ਮੌਤ ਹੋ ਗਈ ਹੈ ਅਤੇ ਗੁਰਵਿੰਦਰ ਸਿੰਘ ਵਾਸੀਆਂ fazilaka ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ, ਜੋ ਕਿ bathinda ਤੋਂ ਇੱਕ ਨਿੱਜੀ ਕੰਪਨੀ ਦੀ ਪਾਰਟੀ ਫੰਕਸ਼ਨ ਤੋਂ ਵਾਪਸ ਆ ਰਹੇ ਸਨ। ਉਧਰ ਇਸ ਹਾਦਸੇ ਦੀ ਸੂਚਨਾ ਮਿਲਣ ਤੇ ਸਦਰ ਥਾਣਾ jalalabad ਦੀ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਪਹੁੰਚ ਕੇ ਮ੍ਰਿਤਕ ਦੇਹਾਂ ਨੂੰ ਸਿਵਲ ਹਸਪਤਾਲ fazilaka ਪਹੁੰਚਾਇਆ ਗਿਆ ਤੇ ਇਸ ਮਾਮਲੇ ਦੇ ਸਬੰਧ ਵਿੱਚ ਪੁਲਿਸ ਦੇ ਵੱਲੋਂ ਅਗਲੇਰੀ ਜਾਂਚ ਜਾਰੀ ਹੈ। ਕਾਰ ਦੇ ਵਿੱਚ ਸਵਾਰ ਹੋ ਕੇ ਕੁਝ ਦੋਸਤ ਪਾਰਟੀ ਤੋਂ ਵਾਪਸ ਪਰਤ ਰਹੇ ਸਨ ਤਾਂ ਉਸ ਵੇਲੇ ਉਹਨਾਂ ਦੀ ਗੱਡੀ ਹਾਦਸਾਗ੍ਰਸਤ ਹੋਈ ਹੈ ਤੇ ਇਹ ਭਿਆਨਕ ਹਾਦਸੇ ਦੀਆਂ ਤਸਵੀਰਾਂ ਨੇ, ਜਿਸ ਦੇ ਵਿੱਚ ਗੱਡੀ ਦੇ ਪਰਖੱਚੇ ਉੱਡ ਗਏ ਨੇ ਤੇ ਨੇੜੇ ਤੇੜੇ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਕੜੀ ਮੁਸ਼ੱਕਤ ਤੋਂ ਬਾਅਦ ਲਾਸ਼ਾਂ ਨੂੰ ਕਾਰ ਦੇ ਵਿੱਚੋਂ ਬਾਹਰ ਕੱਢਿਆ ਗਿਆ। ਸੋ ਇਸ ਪੂਰੇ ਹਾਦਸੇ ਦੇ ਵਿੱਚ ਜਿਸ ਦੀ ਮੌਤ ਆਉਣੀ ਸੀ ਉਸ ਨੂੰ ਹੋਣੀ ਉੱਥੇ ਲੈ ਗਈ ਤੇ ਜਿਸ ਦੇ ਚੱਲਦਿਆਂ ਉਸ ਦੀ ਮੌਤ ਹੋ ਗਈ, ਜਦਕਿ ਬਾਕੀ ਦੇ ਜੋ ਉਸਦੇ ਦੋਸਤ ਸਨ ਉਹਨਾਂ ਦੀ ਜਾਨ ਬਚ ਗਈ ਹੈ ਤੇ ਇੱਕ ਜ਼ਖਮੀ ਵੀ ਹੈ। Jagbani ਟੀਵੀ ਦੇ ਲਈ jalalabad ਤੋਂ ਆਦਰਸ਼ ਜੋਸਨ ਦੀ ਰਿਪੋਰਟ।